ਦੀਪਕ ਜੀ, Punjab ਦੇ ਵਿੱਚ ਦਲ ਬਦਲੂ ਉਮੀਦਵਾਰਾਂ ਦੀ ਸੂਚੀ ਚੰਗੀ ਖਾਸੀ ਲੰਮੀ ਆ। ਦਲ ਬਦਲੂਆਂ ਦਾ ਭਵਿੱਖ ਹੋਏਗਾ ਕੀ ਜਦੋਂ ਵੋਟਾਂ ਹੋ ਜਾਣਗੀਆਂ? ਇਸ ਵੇਲੇ ਕੀ ਕਹਿੰਦਾ ਜੋ ਐਨਾਲਿਸਿਸ ਆ ਵੀ ਇੱਕ ਦੋ ਹੀ ਜਿੱਤ ਸਕਣਗੇ ਜੀ, ਜਾਂ ਉਹਨਾਂ ਦਾ ਵੀ ਮੁਸ਼ਕਲ ਆ?
ਬਿਲਕੁਲ ਜੀ, ਇਸ ਸਮੇਂ Punjab ਦੇ ਵਿੱਚ ਮੈਨੂੰ ਲੱਗਦਾ ਚੋਣ ਮੁੱਦਾ ਹੀ ਮੁੱਖ ਦਲ ਬਦਲੂ ਬਣ ਗਿਆ।
ਹੂੰ ਹੂੰ
ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਖੁਦ ਤਿਤਲੀਆਂ ਤੋਂ ਇਹਨੂੰ ਸ਼ੁਰੂ ਕੀਤਾ ਤੇ ਉਹ ਤਿਤਲੀਆਂ ਇਹਨਾਂ ਦੀਆਂ ਉੜੀਆਂ ਵੀ, ਕਈ ਇਹਨਾਂ ਕੋਲ ਆਈਆਂ ਵੀ। ਸੋ ਉਹ ਵਰਤਾਰਾ ਹੁਣ ਇਸ ਕਦਰ ਹੋ ਗਿਆ ਕਿ ਸੁਖਪਾਲ ਖਹਿਰਾ ਨੇ ਇਹਨੂੰ ਆਪਣਾ ਚੋਣ ਰੈਲੀਆਂ ਦਾ ਮੁੱਦਾ ਬਣਾ ਲਿਆ ਕਿ ਦੇਖੋ ਜੀ ਦਲਵੀਰ ਗੋਲਡੀ ਵੀ ਤਿਤਲੀ ਬਣ ਗਿਆ, ਹੈ ਨਾ।
ਜੀ
ਉਧਰ ਰਾਜਾ ਵੜਿੰਗ ਨੂੰ ਲੱਗਦਾ ਕਿ ਮੈਂ ਜੇਕਰ ਲੁਧਿਆਣੇ ਦੇ ਵਿੱਚ ਇਹੀ ਮੁੱਦਾ ਚੱਕਾਂ ਤਾਂ ਸ਼ਾਇਦ ਜ਼ਿਆਦਾ ਹੋਊਗਾ ਕਿ ਬੰਦਾ ਧੋਖਾ ਕਰ ਗਿਆ ਜੀ ਐਮਪੀ ਤੁਹਾਡਾ ਦੇਖੋ, ਹੈ ਨਾ।
ਜੀ।
ਸੋ ਇਸ ਤਰ੍ਹਾਂ ਇਹਦੇ ਨਾਲ ਨਾਲ ਆਮ ਲੋਕਾਂ ਦੇ ਵਿੱਚ ਪਿੰਡਾਂ ਸ਼ਹਿਰਾਂ 'ਚ ਵੀ ਇਸ ਵਾਰ ਦਲ ਬਦਲੂਆਂ ਨੂੰ ਲੈ ਕੇ, ਕਿਉਂਕਿ ਇਹ ਵਰਤਾਰਾ ਨਵਾਂ ਨਹੀਂ ਹੈ ਕੋਈ, ਪਹਿਲਾਂ ਵੀ ਹੁੰਦਾ ਆਇਆ, ਪਰ ਇੰਨੇ ਥੋਕ ਦੇ ਭਾਅ 'ਚ ਏਦਾਂ ਮੁੱਢਲੀ ਕਤਾਰ ਦੇ ਲੀਡਰਾਂ ਦਾ ਕਦੇ ਨਹੀਂ ਹੋਇਆ।
ਹੂੰ ਹੂੰ ਜੀ।
ਸੋ ਉਸ ਦੀ ਚਰਚਾ ਹੁਣ ਲੋਕਾਂ ਵਿੱਚ ਹੈ, ਜਿਹੜੀ ਚਰਚਾ ਆਪਾਂ ਵਿਜੇ ਜੀ ਇੱਕ ਦੋ ਵਾਰ ਕੀਤੀ ਹੈ ਕਿ ਕਿਤੇ ਇਹ ਤਾਂ ਨਹੀਂਗਾ ਕਿ Punjab ਦੇ ਲੋਕ ਸਿਰਦ ਲੋਕ ਇਹ ਫੈਸਲਾ ਲੈ ਲੈਣ ਕਿ ਆਪਾਂ ਦਲ ਬਦਲੂਆਂ ਨੂੰ ਜਿੱਤਣ ਹੀ ਨਹੀਂ ਦੇਣਾ ਜਾਂ ਇਹਨਾਂ ਨੂੰ ਸਬਕ ਸਿਖਾਉਣਾ, ਜਾਂ ਜਿੱਥੋਂ ਮਰਜ਼ੀ ਆਏ ਹੋਣ, ਜਿੱਥੇ ਮਰਜ਼ੀ ਗਏ ਹੋਣ।
ਹੂੰ
ਸੋ ਉਹੀ ਜੀ ਚਰਚਾ, ਸਾਰਥਕ ਚਰਚਾ ਹੁਣ ਚੱਲਣ ਲੱਗੀ ਹੈ। ਪਰ ਇਸ ਦੇ ਬਾਵਜੂਦ ਵੀ ਫੈਸਲਾ Punjab ਦੇ ਵੋਟਰਾਂ ਨੇ ਕਰਨਾ ਕਿ ਦਸ ਜਿਤਾਉਣੇ ਆ ਜਾਂ ਦਸ ਹਰਾਉਣੇ ਆ, ਕਿਉਂਕਿ ਇਸ ਮੌਕੇ ਦਸ ਦਲ ਬਦਲੂ ਖੜੇ ਆ।
ਜੀ।
ਆਪਾਂ ਪਹਿਲਾਂ ਵਿਸਤਾਰ ਤੋਂ ਉਹਦੇ ਬਾਰੇ ਕਿੰਨੀ ਵਾਰ ਗੱਲ ਕੀਤੀ ਹੈ ਕਿ ਚਾਰ ਭਾਜਪਾ 'ਚ, ਤਿੰਨ aap 'ਚ, ਦੋ ਕਾਂਗਰਸੀਆਂ 'ਚ, ਇੱਕ Akali Dal 'ਚ। ਸੋ ਇਹ ਦਸ ਉਮੀਦਵਾਰ ਹੈਗੇ ਨੇ, ਪਰ ਇਹਨਾਂ 'ਚੋਂ ਪੰਜ ਜਿੱਤਣਗੇ, ਪੰਜ ਹਾਰਨਗੇ, ਦਸ ਜਿੱਤਣਗੇ, ਦਸ ਹਾਰਨਗੇ, ਤਿੰਨ ਜਿੱਤਣਗੇ, ਇਹ ਇਹ ਲੋਕਾਂ ਦੇ ਉੱਤੇ ਫੈਸਲਾ ਹੈ।
ਹੂੰ ਜੀ।
ਪਰ ਇੱਕ ਰਿਪੋਰਟ ਕਹਿੰਦੀ ਹੈ ਜਿਹੜੀ ਇਹ ਕਹਿੰਦੀ ਹੈ ਕਿ Punjab 'ਚੋਂ ਦਲ ਬਦਲੂ 'ਚੋਂ ਇੱਕ ਜਾਂ ਦੋ ਹੀ ਜਿੱਤ ਸਕਦਾ।
ਹੂੰ
ਉਹ ਦੇਸ਼ ਦੀ ਔਸਤ ਰਿਪੋਰਟ, ਉਹ ਇਹਦਾ ਹਵਾਲਾ ਹੈ।
ਜੀ।
ਤੁਸੀਂ ਹੈਰਾਨ ਹੋਵੋਗੇ ਕਿ ਦੋ ਹਜ਼ਾਰ ਚਾਰ ਤੱਕ ਪੱਚੀ ਪਰਸੈਂਟ ਦਲ ਬਦਲੂ ਜਿੱਤਦੇ ਰਹੇ ਨੇ ਦੇਸ਼ ਦੀਆਂ ਆਮ ਚੋਣਾਂ 'ਚ। ਇਹ ਔਸਤ ਲਗਭਗ ਪੱਚੀ ਪਰਸੈਂਟ ਰਹੀ ਹੈ।
ਹੂੰ
ਮਤਲਬ ਦੋ ਹਜ਼ਾਰ ਚਾਰ ਤੱਕ ਜੇ ਸੌ ਉਮੀਦਵਾਰ ਦਲ ਬਦਲੂ ਖੜੇ ਨੇ ਆਮ ਚੋਣਾਂ 'ਚ ਦੇਸ਼ ਭਰ 'ਚੋਂ ਸਾਰੀਆਂ 'ਚੋਂ, ਤਾਂ ਉਹ ਸੌਆਂ 'ਚੋਂ ਪੱਚੀ ਉਹ ਜਿੱਤਦੇ ਸੀ, ਪਚੱਤਰ ਹਾਰ ਜਾਂਦੇ ਸੀ।
ਜੀ। ਹੂੰ
ਪਰ ਨੌ ਤੱਕ ਆਉਂਦਿਆਂ ਆਉਂਦਿਆਂ ਇਹ ਦਰ ਘਟ ਕੇ ਪੰਦਰਾਂ ਪਰਸੈਂਟ ਤੇ ਆ ਗਈ।
ਹੂੰ
ਮਤਲਬ ਇਹਨੂੰ ਹੋਰ ਸਪਸ਼ਟ ਰੂਪ 'ਚ ਸਮਝੋ, ਦੋ ਹਜ਼ਾਰ ਨੌ ਦੀਆਂ ਆਮ ਚੋਣਾਂ ਦੇ ਦੌਰਾਨ ਦੋ ਸੌ ਪੰਜ ਦਲ ਬਦਲੂ ਸੀ ਦੇਸ਼ ਦੇ ਵਿੱਚ, ਜਿਨ੍ਹਾਂ ਚੋਂ ਸਿਰਫ ਪੈਂਤੀ ਜਿੱਤੇ।
ਜੀ। ਹੂੰ ਹੂੰ
ਦੋ ਸੌ ਪੰਜ ਚੋਂ ਪੈਂਤੀ ਜਿੱਤਣ ਦਾ ਮਤਲਬ ਸਤਾਰਾਂ ਪਰਸੈਂਟ ਬਣਦਾ।
ਜੀ।
ਤੇ ਹੁਣ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਆ ਗਈਆਂ, ਉਹਦੇ ਵਿੱਚ ਦੇਸ਼ ਭਰ ਦੇ ਵਿੱਚੋਂ ਦੋ ਸੌ ਚੌਂਹਠ ਦਲ ਬਦਲੂ ਖੜੇ ਸੀ, ਉਹਨਾਂ ਦੋ ਸੌ ਚੌਂਹਠ ਦੇ ਵਿੱਚੋਂ ਅਠੱਤੀ ਜਿੱਤੇ ਸਿਰਫ।
ਹੂੰ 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 ਹੂੰ
ਹੁਣ ਇਹ ਚੌਦਾਂ ਪੁਆਇੰਟ ਉਨਤਾਲੀ ਡਿਗਰੀ ਉਨਤਾਲੀ ਪਰਸੈਂਟ ਬਣਿਆ, ਮਤਲਬ ਸਾਢੇ ਚੌਦਾਂ ਪਰਸੈਂਟ ਤੋਂ ਵੀ ਘੱਟ।
ਜੀ।
ਹੁਣ ਇਹ ਥੱਲੇ ਨੂੰ ਆ ਗਿਆ ਪੱਚੀ ਤੋਂ ਸਤਾਰਾਂ, ਸਤਾਰਾਂ ਤੋਂ ਸਾਢੇ ਚੌਦਾਂ।
ਜੀ।
ਦੋ ਹਜ਼ਾਰ ਉੱਨੀ ਪਿਛਲੀਆਂ ਲੋਕ ਸਭਾ ਚੋਣਾਂ, ਦੇਸ਼ ਦੇ ਵਿੱਚ ਦੋ ਸੌ ਤੇਰਾਂ ਦਲ ਬਦਲੂ ਖੜੇ ਹੋਏ, ਜਿਨ੍ਹਾਂ ਚੋਂ ਸਿਰਫ ਤੀਹ ਜਿੱਤੇ, ਮਤਲਬ ਚੌਦਾਂ ਪੁਆਇੰਟ ਅੱਠ ਕੁ ਬਣਦਾ ਹੈ।
ਹੂੰ ਹੂੰ ਜੀ।
ਤੇ ਜੇ ਚੌਦਾਂ ਦੇ ਹਿਸਾਬ ਨਾਲ ਲਾਉਣਾ ਤਾਂ Punjab 'ਚ ਦਸ ਖੜੇ ਆ ਜੀ, ਦਸਾਂ ਦਾ ਚੌਦਾਂ ਪਰਸੈਂਟ ਇੱਕ ਪੁਆਇੰਟ ਚਾਰ ਹੀ ਬਣਦਾ।
ਜੀ।
ਤਾਂ ਹੁਣ ਜਾਂ ਇੱਕ ਜਿੱਤੂ ਜਾਂ ਦੋ ਜਿੱਤਣਗੇ। ਇਹ ਇਹ ਦੇਸ਼ ਦੀ ਔਸਤ ਦੇ ਹਿਸਾਬ ਨਾਲ ਕਹਿੰਦੇ ਆ, ਅਸੀਂ ਨਹੀਂ ਕਹਿੰਦੇ, ਇਹ ਦੇਸ਼ ਦੀ ਔਸਤ ਕਹਿੰਦੀ ਆ।
ਜੀ ਜੀ ਜੀ
ਹਾਂ, ਇਹ ਵੱਖਰੀ ਗੱਲ ਆ ਕਿ Punjab ਦੇ ਵਿੱਚ ਇਹ ਹੋਰ ਤਰ੍ਹਾਂ ਦਾ ਪਹਿਲੂ ਹੁੰਦਾ ਹੈ। ਜ਼ਰੂਰੀ ਹੈ ਕਿ ਸਾਰੀ ਔਸਤ ਜਦੋਂ ਆਪਾਂ ਚੋਣਾਂ ਦੀ ਵੋਟਾਂ ਦੀ ਟੋਟਲ ਐਵਰੇਜ ਕੱਢਦੇ ਹਾਂ ਤਾਂ ਉਹ ਸਾਰੇ ਦੀ ਐਵਰੇਜ ਹੈ।
ਜੀ।
ਸੋ ਇਸ ਲਈ ਕਈ ਵਾਰੀ ਹੁੰਦਾ ਕਿ ਸੱਤਾ ਦੇ ਨੇੜੇ ਗਏ ਲੋਕ ਕਈ ਵਾਰ ਜ਼ਿਆਦਾ ਜਿੱਤ ਜਾਂਦੇ ਨੇ, ਜਾਂ ਜਿਹਦਾ ਚਾਂਸ ਹੁੰਦਾ ਕਿ ਇਹਦੀ ਸੱਤਾ ਆ ਸਕਦੀ ਹੈ। ਹੁਣ ਇੱਥੇ ਸੂਬੇ ਦੀ ਇੱਕ ਸਰਕਾਰ ਹੈਗੀ ਹੈ, ਉਹਦੀ ਸੱਤਾ ਹੈ, ਇੱਕ ਹੈ ਕੇਂਦਰ ਦੇ ਵਿੱਚ ਆਉਣ ਬਾਰੇ ਸੋਚ ਰਹੀ ਹੈ, ਉਹਦੀ ਸੱਤਾ ਕਿਹਦੀ ਬਣਨੀ ਹੈ। ਸੋ ਉਸ ਹਿਸਾਬ ਨਾਲ ਵੋਟਰ ਵੀ ਫੈਸਲਾ ਲੈਂਦਾ ਕਿ ਅਸੀਂ ਆਪਣੇ ਹਲਕੇ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਜ਼ਿਆਦਾਤਰ ਵੋਟਰਾਂ ਦੀ ਕਿ ਜਿਹਦੀ ਸਰਕਾਰ ਬਣੀ ਹੋਵੇ ਜਾਂ ਜਿਹਦੀ ਬਣਨੀ ਹੈ।
ਜੀ।
ਸੋ ਇਸ ਲਈ ਉਹ ਉਹਦੇ ਨੇੜੇ ਤੇੜੇ, ਉਹਦੇ ਹਿਸਾਬ ਨਾਲ ਕੋਈ ਅੰਕੜਾ ਉੱਪਰ ਥੱਲੇ ਹੋ ਜਾਵੇ, ਪਰ ਐਵਰੇਜ ਇਹੀ ਕਹਿੰਦੀ ਹੈ ਕਿ ਭਾਈ ਜਾਂ ਇੱਕ ਜਿੱਤੂ ਜਾਂ ਦੋ ਜਿੱਤੂ, ਇੱਕ ਪੁਆਇੰਟ ਚਾਰ ਦੇ ਹਿਸਾਬ ਨਾਲ ਹੁਣ ਡੇਢ ਤਾਂ ਜਿੱਤ ਨਹੀਂ ਸਕਦਾ, ਚਲੋ ਜਾਂ ਇੱਕ ਜਿੱਤੂਗਾ ਜਾਂ ਦੋ, ਪਰ ਵੋਟਰ ਫੈਸਲਾ ਕਰਨਾ ਹੀ, ਉਹ ਅੰਕੜਾ ਬਦਲ ਵੀ ਸਕਦੇ ਆ।
ਜੀ। ਹੂੰ ਬਿਲਕੁਲ। ਦੀਪਕ ਜੀ, Akali Dal ਦਾ ਕਿਹੜਾ ਉਮੀਦਵਾਰ ਹੈ ਜਿਹਨੇ ਪਾਰਟੀ ਵੀ ਛੱਡੀ ਤੇ ਮਿਲੀ ਮਿਲਾਈ ਟਿਕਟ ਵੀ ਛੱਡਤੀ?
ਬਿਲਕੁਲ ਜੀ, ਵਿਚਾਰੇ ਐਮਪੀ ਸੋਚਦੇ ਸੀ Akali Dal ਵਾਲੇ ਆਪਣਾ ਐਮਸੀ ਵੀ ਗਵਾ ਬੈਠੇ।
ਹੂੰ
ਚੰਡੀਗੜ੍ਹ, Punjab ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ Akali Dal ਦੇ ਉਮੀਦਵਾਰ ਨੇ ਪਹਿਲਾਂ ਟਿਕਟ ਫੜਾਈ ਵਾਪਸ, ਤੇ ਫਿਰ ਹੱਥ ਜੋੜ ਕੇ ਕਿਹਾ ਜੀ ਕਿ ਮੈਂ ਨਹੀਂ, ਤੁਹਾਡੀ ਪੂਰੀ Akali Dal ਦੀ ਜਿਹੜੀ ਟੀਮ ਹੈ ਚੰਡੀਗੜ੍ਹ ਦੀ, ਸਾਰੀ ਪਾਰਟੀ ਛੱਡ ਰਹੀ ਹੈ।
ਜੀ, ਹੂੰ ਹੂੰ
ਸਾਰੀ ਟੀਮ ਨੇ ਹਰਦੀਪ ਸਿੰਘ ਪਟਰੇਲਾ ਹੋਰੀ Akali Dal ਵੱਲੋਂ Punjab ਚੰਡੀਗੜ੍ਹ ਦੇ ਵਿੱਚ, Punjab ਦੀ ਰਾਜਧਾਨੀ ਦੇ ਵਿੱਚ ਲਗਾਤਾਰ ਤਿੰਨ ਵਾਰ ਐਮਸੀ ਜਿੱਤੇ।
ਜੀ।
ਇਸ ਤੋਂ ਪਹਿਲਾਂ ਉਹਨਾਂ ਦੇ ਪਿਤਾ ਹੋਰੀ ਇੱਥੋਂ ਮਤਲਬ ਕਿ ਐਮਸੀ ਰਹੇ ਤੇ ਬਤੌਰ ਐਮਸੀ ਹੁੰਦਿਆਂ ਹੀ Akali Dal ਦੇ ਉਹ ਅਕਾਲ ਚਲਾਣਾ ਕਰ ਗਏ ਸੀ, ਤਾਂ ਉਹਨਾਂ ਦਾ ਬੇਟਾ ਭਾਵ ਹਰਦੀਪ ਹੋਰਾਂ ਦਾ ਵੱਡਾ ਭਰਾ ਉਹ ਇੱਥੋਂ ਐਮਸੀ ਜਿੱਤਿਆ।
ਹੂੰ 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 ਹੂੰ
ਤੇ ਖੁਦਾ ਨਾ ਖਾਸਤਾ ਘਟਨਾ ਇਹੋ ਜਿਹੀ ਵਾਪਰੀ ਕਿ ਉਹ ਵੀ ਐਮਸੀ ਹੁੰਦਿਆਂ ਹੀ ਭਰ ਜਵਾਨੀ ਚ ਅਕਾਲ ਚਲਾਣਾ ਕਰ ਗਏ। ਉਸ ਤੋਂ ਬਾਅਦ ਹਰਦੀਪ ਪਟਰੇਲਾ ਹੋਰੀ ਲਗਾਤਾਰ ਤਿੰਨ ਵਾਰ Akali Dal ਦੀ ਟਿਕਟ ਤੇ ਐਮਸੀ ਬਣਦੇ ਰਹੇ, ਇੱਥੋਂ ਤੱਕ ਕਿ ਗੱਠਜੋੜ ਦੇ ਵਿੱਚ ਡਿਪਟੀ ਮੇਅਰ ਸੀ, ਡਿਪਟੀ ਮੇਅਰ ਤੱਕ ਵੀ ਗਏ।
ਜੀ। ਹੂੰ ਹੂੰ
ਤੇ ਹੁਣ ਜਦੋਂ Akali Dal ਗੱਠਜੋੜ ਤੋਂ ਬਾਹਰ ਸੀ ਤਾਂ ਚੰਡੀਗੜ੍ਹ 'ਚ ਪਹਿਲੀ ਵਾਰ ਸੀ ਗੱਠਜੋੜ ਤੋਂ ਬਾਹਰ ਆ ਕੇ ਇਕੱਲਿਆਂ ਲੜ ਰਿਹਾ ਸੀ, ਤੇ Akali Dal ਨੇ ਹਰਦੀਪ ਪਟਰੇਲਾ ਨੂੰ ਟਿਕਟ ਦੇ ਦਿੱਤੀ ਤੇ ਹਰਦੀਪ ਕਹਿੰਦਾ ਜੀ ਮੈਂ ਹੈਗਾ ਆਮ ਘਰ ਦਾ ਬੰਦਾ, ਮੈਨੂੰ ਚੋਣ ਫੰਡ ਫੁੰਡ ਵੀ ਦਿਓ, ਪਿਓ ਮੇਰੇ ਨਹੀਂ ਸਿਰ ਤੇ, ਭਰਾ ਮੇਰੇ ਕੋਲ ਨਹੀਂ ਹੈਗਾ, ਸੋ ਇਸ ਲਈ ਪਾਰਟੀ ਉਹ ਮੇਰੀ ਮਾਂ, ਪਾਰਟੀ ਮੇਰਾ ਪਿਓ, ਫੰਡ ਦਿਓ ਜੀ।
ਹੂੰ ਹੂੰ ਜੀ।
ਤੇ ਹੁਣ ਜਿਹੜੀਆਂ ਪਾਰਟੀਆਂ ਮਤਲਬ ਕੀ ਕਹੀਏ, ਅੱਜ ਕੱਲ੍ਹ ਟਿਕਟਾਂ ਜਿਵੇਂ ਮਿਲਦੀਆਂ ਕੱਲੀਆਂ ਸਾਰੇ ਦੇਸ਼ ਦੇ ਵਿੱਚ ਆਪਾਂ ਸਾਰੇ ਵਰਤਾਰੇ ਜਾਣਦੇ ਹਾਂ, ਉੱਥੇ ਹੁਣ ਉਹ ਕਹਿੰਦੇ ਮੈਨੂੰ ਫੰਡ ਦੇਣਾ ਇਨਕਾਰ ਹੋ ਗਿਆ, ਤੇ ਇਸ ਲਈ ਕਹਿੰਦੇ ਮੇਰੇ ਕੋਲ ਚੋਣ ਪ੍ਰਚਾਰ ਦੀ ਸਮਰੱਥਾ ਨਹੀਂ ਸੀ, ਇਸ ਲਈ ਮੈਂ ਟਿਕਟ ਵੀ ਮੋੜਤੀ ਤੇ ਮੈਂ ਕਹਿੰਦਾ ਜੀ ਹੁਣ ਮਤਲਬ ਪਾਰਟੀ ਵੀ ਛੱਡਤੀ।
ਹੂੰ
ਚੌਵੀ ਦੇ ਕਰੀਬ ਨਾਲ ਅਹੁਦੇਦਾਰ ਸੀ, ਜਿਹੜੀ ਇਕਾਈ ਹੈ ਪੂਰੀ ਚੰਡੀਗੜ੍ਹ 'ਚ ਸ਼੍ਰੋਮਣੀ Akali Dal ਬਾਦਲ ਦੀ।
ਜੀ।
ਸੋ ਸੁਖਬੀਰ ਬਾਦਲ ਦੇ, ਦਲਜੀਤ ਚੀਮਾ ਦੇ ਕਾਫੀ ਨੇੜੇ ਮੰਨੇ ਜਾਂਦੇ ਸੀ ਹਰਦੀਪ ਰੁਟੇਲਾ। ਸੋ ਹੁਣ ਇਹਦੇ ਅਰਥ ਕੱਢੇ ਜਾ ਰਹੇ ਨੇ ਕਿ ਕੀ ਇਹ ਸਿਰਫ ਪਾਰਟੀ ਤੋਂ ਫੰਡ ਨਾ ਮਿਲਣ ਕਰਕੇ ਟਿਕਟ ਛੱਡੀ ਹੈ ਜਾਂ ਕੀ ਹੈ, ਜਾਂ ਦੇਸ਼ 'ਚ ਇੱਕ ਵਾਪਰ ਰਿਹਾ ਵਰਤਾਰਾ ਕਿ ਕਿਸੇ ਦੇ ਕਾਗਜ਼ ਰੱਦ ਹੋ ਰਹੇ ਨੇ।
ਜੀ।
ਆ ਇੱਕ ਬੀਬੀ ਨੇ ਵੀ ਕੱਲ ਪਤਾ ਲੱਗਿਆ ਉਹਨੇ ਇਨਕਾਰ ਕਰਤਾ, ਹੁਣ ਅੱਜ ਇਹਨਾਂ ਨੇ ਇਨਕਾਰ ਕਰਤਾ।
ਹਾਂ ਜੀ।
ਇਹਦੇ ਕੁਝ ਮਾਇਨੇ ਤਾਂ ਨਹੀਂ ਕਿਤੇ।
ਹੂੰ
Punjab ਦੇ ਇਸ ਜਿਹੜਾ ਜਿਹੜਾ ਚੰਡੀਗੜ੍ਹ ਦੇ ਮੁੱਦਾ ਹੈ ਉਹ ਇੱਕ ਵੱਖਰਾ ਮੁੱਦਾ, ਪਰ ਇੱਥੇ ਆਮ ਆਦਮੀ ਪਾਰਟੀ congress ਨਾਲ ਮਿਲ ਕੇ ਲੜ ਰਹੀ ਹੈ ਤੇ ਹਰਦੀਪ ਹੋਰੀ Akali Dal ਚੋਂ ਨਿਕਲ ਕੇ ਆਏ ਨੇ, congress ਨਾਲ ਜਾ ਨਹੀਂ ਸਕਦੇ, ਤਾਂ ਕੀ ਆਪ 'ਚ ਜਾਣਾ ਮੁਸ਼ਕਲ ਹੈ ਉਹਨਾਂ ਲਈ ਫਿਰ ਕਿ ਆਪ ਤੇ congress ਇੱਕ ਹੈ ਹੁਣ ਇੱਥੇ, ਤਾਂ ਫਿਰ ਉਹਨਾਂ ਕੋਲ bjp ਵਾਲਾ ਰਾਹ ਬਚਦਾ ਕਿ ਉਹ bjp ਦਾ ਸਮਰਥਨ ਕਰਨਗੇ ਇੱਥੇ ਜਾਂ ਅਜੇ ਸ਼ਾਂਤੀ ਨਾਲ ਘਰੇ ਬੈਠਣਗੇ, ਦੇਖਣ ਗੱਲ।
ਜੀ। ਜੀ। ਹੂੰ
ਪਰ Akali Dal ਲਈ ਝਟਕਾ ਹੈ ਕਿ ਐਮਸੀ ਸੀਗਾ ਉਹ ਵੀ ਗਵਾ ਲਿਆ, ਐਮਪੀ ਬਣਿਆ ਨਹੀਂ, ਹੈ ਨਾ, ਟਿਕਟ ਵੀ ਗਈ ਤੇ ਪਾਰਟੀ ਵੀ ਗਈ।
ਹੂੰ ਹੂੰ ਦੀਪਕ ਜੀ, ਪਿਛਲੇ ਸਾਲ Manpreet Badal congress ਛੱਡ ਕੇ bjp 'ਚ ਸ਼ਾਮਲ ਹੋ ਗਏ ਸੀ ਤੇ ਹੁਣ ਕਨਸੋਆਂ ਆ ਰਹੀਆਂ ਨੇ ਵੀ ਉਹਨਾਂ ਦੀ ਘਰ ਵਾਪਸੀ ਹੋ ਸਕਦੀ ਹੈ। Manpreet Badal ਕੀ ਮੁੜ congress ਦਾ ਰੁਖ ਕਰਨ ਵਾਲੇ ਨੇ?
Manpreet Badal ਨਹੀਂ ਘਰ ਵਾਪਸੀ ਫਿਰ congress ਨਹੀਂ ਬਣਦੀ, Akali Dal ਬਣਦੀ।
Akali Dal ਬਣਦਾ। ਹਾਂ ਜੀ, ਯੈਸ ਯੈਸ ਯੈਸ, ਬਿਲਕੁਲ, ਹਾਂ ਹਾਂ, ਯੈਸ ਯੈਸ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਹਾਂ, ਅਸਲੀ ਘਰ ਸਮਝਣਾ ਜੇ, ਹੈ ਨਾ। ਹਾਂ, ਦੇਖੋ Manpreet Badal ਨਾ ਆਪਣੇ ਜਿਹੜੇ ਕੰਮ ਕਰਦੇ ਨੇ ਉਹ ਇੰਨੇ ਸਹਿਜਤਾ ਨਾਲ ਕਰਦੇ ਨੇ ਕਿ ਜਿਵੇਂ ਉਹ ਬਹੁਤ ਭੋਲੇਪਣ ਚ ਕਰ ਰਹੇ ਨੇ, ਪਰ ਉਹਦੇ ਪਿੱਛੇ ਵੱਡੀ ਡੂੰਘੀ
ਹੂੰ
ਕਿ ਜੇ ਟੋਲ ਤੋਂ ਲੰਘਣਾ ਹੈ ਤਾਂ ਜੀਪ ਦੇ ਵਿੱਚੋਂ ਐ ਪਰਚੀ ਜੀ ਲੈ ਕੇ ਪੈਸੇ ਵੀ ਲੈਣੇ ਆ ਤਾਂ ਕਿ ਚਾਰ ਬੰਦੇ ਦੇਖਣਗੇ ਉਹ ਮਨਪ੍ਰੀਤ ਦੇਖੋ ਐ ਜਾ ਰਿਹਾ ਨਾ, ਜਿੱਥੇ ਵੀਆਈਪੀ ਬਣ ਕੇ ਜਾਣਾ ਉੱਥੇ ਇਕੱਲੇ ਨਹੀਂ ਚਲੇ ਜਾਣਾ, ਹੈ ਨਾ।
ਜੀ।
ਮਤਲਬ ਇਸ ਤਰ੍ਹਾਂ ਮਤਲਬ ਕਿ ਉਹ ਫਿਰ ਉਹ ਦਿਖਾਉਣ ਦਾ ਵੀ ਦਿਖਾਉਂਦੇ ਵੀ ਨੇ ਕਿ ਮੈਂ ਦਿਖਾਇਆ ਵੀ ਨਹੀਂ, ਪਰ ਮੈਂ ਕਿਤਾਬਾਂ ਦੀ ਦੁਕਾਨ ਤੇ ਕਿਤਾਬਾਂ ਬਹੁਤ ਸ਼ੌਂਕ ਨੇ ਕਿਤਾਬਾਂ।
ਹੂੰ
ਸੋ ਹੁਣ ਕਿਤੇ ਇਹ ਨਾ ਹੋਵੇ ਕਿ ਉਹ ਪੜ੍ਹਦੇ ਬਹੁਤ ਨੇ, ਕਿਤੇ ਉਹਨਾਂ ਨੇ ਕੋਈ ਇਹੋ ਜਿਹਾ ਰਿਕਾਰਡ ਰਿਕੂਡ ਨਾ ਪੜ੍ਹ ਲਿਆ ਹੋਵੇ ਕਿ ਸਭ ਤੋਂ ਵੱਧ ਕਿਹੜੇ ਬੰਦੇ ਨੇ ਪਾਰਟੀਆਂ ਬਦਲੀਆਂ, ਉਹਦਾ ਰਿਕਾਰਡ ਨਾ ਤੋੜਨਾ ਹੋਵੇ ਉਹਨਾਂ ਨੇ।
ਹੂੰ ਜੀ।
ਸੋ Akali Dal 'ਚ ਜੰਮੇ ਤੇ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਆਪਣੇ ਆਪ ਨੂੰ ਗੱਦੀ ਨਹੀਂ ਸੀ ਸਮਝਦੇ ਸੀ ਕਿ ਮੇਰਾ ਹੀ ਗੱਦੀ ਤੇ ਹੱਕ ਬਣਦਾ, ਮੈਂ ਹੀ ਵਾਰਸ ਹਾਂ, ਕਿਉਂਕਿ ਬਾਦਲ ਹੋਰੀ ਲੈ ਕੇ ਆਏ।
ਜੀ।
ਤੇ ਪਰ ਸੁਖਬੀਰ ਬਾਦਲ ਦੀ ਮਾਤਾ ਨੇ ਆਪਣੇ ਪੁੱਤ ਦਾ ਜਿਹੜਾ ਮੂਹਰੇ ਵਧਾਇਆ ਨਾ, ਤੇ Manpreet Badal ਤੇ ਸੁਖਬੀਰ ਬਾਦਲ 'ਚ ਤਨਾ ਤਣੀ ਹੋ ਗਈ ਤੇ ਉਸ ਦਾ ਨਤੀਜਾ ਪੀਪੀਪੀ ਬਣ ਗਈ।
ਜੀ।
ਤੇ ਇੱਕ ਵਾਰ ਪੂਰੇ Punjab 'ਚ ਲੱਗਿਆ ਕਿ ਪੀਪੀਪੀ ਲਹਿਰ, ਭਗਵੰਤ ਮਾਨ ਹੋਰੀ ਉਸੇ ਪੀਪੀਪੀ ਦੀ ਪੈਦਾਇਸ਼ ਨੇ, ਉੱਥੋਂ ਹੀ ਪੈਦਾ ਹੋਏ।
ਹੂੰ ਜੀ।
ਸੋ ਉਹ ਤੋਂ ਬਾਅਦ ਫਿਰ ਭਗਵੰਤ ਮਾਨ ਹੋਰੀ ਆਮ ਆਦਮੀ ਪਾਰਟੀ ਚਲੇ ਗਏ ਤੇ Manpreet Badal ਮਤਲਬ ਕਿ ਬਾਹਰ ਰਹਿ ਗਏ। ਤੇ ਕਹਿੰਦੇ ਭਗਵੰਤ ਮਾਨ ਕਹਿੰਦੇ ਸੀ ਕਿ ਆ ਜਾ, ਪਰ Manpreet Badal ਨਹੀਂ ਮੰਨੇ ਤੇ ਆਖਰ Manpreet Badal congress ਦੇ ਸਹਿਯੋਗ ਨਾਲ ਹਰਸਿਮਰਤ ਦੇ ਸਾਹਮਣੇ ਚੋਣ ਲੜੇ, ਉੱਨੀ ਹਜ਼ਾਰ ਦੇ ਫਰਕ ਨਾਲ ਹਾਰ ਗਏ।
ਹੂੰ ਜੀ।
ਉਹ ਤੋਂ ਬਾਅਦ congress ਦੇ ਵਿੱਚ ਕੈਪਟਨ ਦੀ ਸਰਕਾਰ ਆ ਗਈ ਤੇ ਇਹ ਮੰਤਰੀ ਬਣ ਗਏ ਤੇ ਆਮ ਆਦਮੀ ਪਾਰਟੀ ਸੱਤਾ 'ਚ ਨਹੀਂ ਆਈ। ਫਿਰ ਭਗਵੰਤ ਨੂੰ ਮਨਪ੍ਰੀਤ ਕਹਿੰਦੇ ਸੀ ਹੁਣ ਦੇਖ ਲੈ ਇੱਧਰ ਆ ਜਾ।
ਜੀ।
ਸੋ ਇਹ ਵਰਤਾਰਾ ਵੀ ਚੱਲੀ ਗਿਆ ਕਹਿੰਦੇ। ਪਰ Manpreet Badal ਵਿੱਤ ਮੰਤਰੀ ਬਣ ਗਏ ਦੁਬਾਰਾ, ਤੇ ਉਸ ਤੋਂ ਬਾਅਦ ਫਿਰ congress ਦੀ ਜਦੋਂ ਸਰਕਾਰ ਗਈ ਤੇ ਮਨਪ੍ਰੀਤ ਵੀ ਨਾਲੇ ਗਏ ਤੇ ਕਹਿੰਦੇ ਜੀ bjp ਚਲੇ ਗਏ।
ਜੀ। ਹੂੰ।
ਹੁਣ ਦੁਬਾਰਾ ਚਰਚਾ ਚੱਲੀ ਹੈ ਕਿ ਦੋਏ ਭਰਾ ਸੁਖਬੀਰ ਤੇ ਮਨਪ੍ਰੀਤ ਇਕੱਠੇ ਹੋ ਸਕਦੇ ਨੇ।
ਅੱਛਾ ਜੀ।
ਅਜੇ ਤੱਕ ਇਹ ਵਿਜੇ ਜੀ ਕਿਤੋਂ ਸਪਸ਼ਟ ਨਹੀਂ ਗਾ ਕਿ ਪਹਿਲ ਕਿਹਦੇ ਵੱਲੋਂ ਹੋਈ ਹੈ, ਪਰ ਇਹ ਸਪਸ਼ਟ ਹੈ ਕਿ ਗੱਲ ਤੁਰ ਪਈ ਹੈ
ਹੂੰ। ਜੀ।
ਦੋਵਾਂ 'ਚ, ਇਹ ਕਨਫਰਮ ਹੈ। Akali Dal ਦੇ ਲੀਡਰ ਜਿਹੜੇ ਇਸ ਔਰੇ ਦੇ ਆਲੇ ਦੁਆਲੇ ਨੇ, ਉਹਨਾਂ ਨੇ ਗੱਲ ਮੰਨੀ ਹੈ ਕਿ ਹਾਂ ਜੀ ਗੱਲ ਤੁਰੀ ਹੋਈ ਹੈ, ਗੱਲ ਸਿਰੇ ਲੱਗੂ ਜਾਂ ਨਹੀਂ ਲੱਗੂ ਇਹ ਪਤਾ ਨਹੀਂ, ਪਰ ਕੀ ਇਹਦੇ ਪਿੱਛੇ ਪਰਮਪਾਲ ਕੌਰ ਸਿੱਧੂ ਦਾ ਮਾਮਲਾ ਕਿ Manpreet Badal ਦਾਅਵੇਦਾਰ ਸੀ ਟਿਕਟ ਦੇ bjp ਵੱਲੋਂ, ਫਿਰ ਇਹ ਵੀ ਗੱਲ ਆ ਗਈ ਜਦੋਂ ਸਪਸ਼ਟ ਹੋ ਗਿਆ ਕਿ ਟਿਕਟ ਨਹੀਂ ਮਿਲਦੀ, ਉਧਰ ਟਿਕਟ ਨਾ ਮਿਲਣ ਦਾ ਪਹਿਲੂ ਸਪਸ਼ਟ ਹੋ ਰਿਹਾ ਸੀ, ਉਧਰ ਦਿਲ ਦੇ ਰੋਗ ਦਾ ਇੱਕ ਪਹਿਲੂ ਸਾਹਮਣੇ ਆ ਰਿਹਾ ਸੀ।
ਹੂੰ। ਜੀ। ਜੀ ਜੀ ਜੀ।
ਹੁਣ ਇਹ ਪਤਾ ਨਹੀਂ ਕਿ ਇਹ ਅੱਖਾਂ ਵਾਲੇ ਮਾਮਲੇ ਜਿਹੜਾ ਰਾਜ ਸਭਾ ਮੈਂਬਰ ਸਾਡਾ ਗਿਆ ਉਹਦੇ ਵਾਲਾ ਹੀ ਮਸਲਾ ਹੈ, ਉਵੇਂ ਹੀ ਕਿ ਅੱਖਾਂ ਫੇਰੀਆਂ ਜਾ ਰਹੀਆਂ ਜਾਂ ਕੀ ਹੈ, ਜਾਂ ਸੱਚਮੁੱਚ ਖੁਦਾ ਨਾ ਖਾਸਤਾ ਕੋਈ ਇਹੋ ਜਿਹੀ ਗੱਲ ਨਾ ਹੋਵੇ, ਤੰਦਰੁਸਤੀ ਬਖਸ਼ੇ ਪ੍ਰਮਾਤਮਾ, ਲੰਬੀ ਉਮਰ ਬਖਸ਼ੇ। ਪਰ ਹੁਣ ਇਹ ਮੰਨਿਆ ਜਾ ਰਿਹਾ ਕਿ ਟਿਕਟ ਨਾ ਮਿਲਣ ਤੋਂ ਬਾਅਦ Akali Dal ਵੀ ਸੋਚਿਆ ਕਿ ਪਰਮਪਾਲ ਸਿੱਧੂ ਦਾ ਬਦਲ ਆਪਾਂ ਇਹ ਲਈਏ ਕਿ ਦੇਖੋ ਤੁਸੀਂ ਸਾਡੀ ਇੱਕ ਲੀਡਰ ਲੈ ਕੇ ਗਏ ਸੀ, ਅਸੀਂ ਤੁਹਾਡਾ ਇੱਕ ਲੀਡਰ ਵਾਪਸ ਲਿਆਂਦਾ।
ਹੂੰ। ਜੀ।
ਸੋ ਕੀ ਉਹਦੇ ਬਦਲ ਵਜੋਂ ਜਾਂ ਹਰਸਿਮਰਤ ਨੂੰ ਇਹ ਲੱਗਦਾ ਕਿ ਇਸ ਵਾਰ ਮੇਰੇ ਲਈ ਚੋਣ ਜਿੱਤਣਾ ਔਖਾ ਹੈ ਮਨਪ੍ਰੀਤ ਤੋਂ ਬਿਨਾਂ। ਸੋ ਪਰ ਮਨਪ੍ਰੀਤ ਤੋਂ ਉਮੀਦ ਕਿਹੜਾ ਕਰਦਾ Akali Dal, ਮੈਨੂੰ ਇਹ ਨਹੀਂ ਪਤਾ ਕਿ ਉਹ ਉਮੀਦ ਕਰਦਾ ਕਿ ਉਹਦੇ ਨਾਲ ਪੀਪੀਪੀ ਵਾਲਾ ਵੋਟ ਬੈਂਕ ਹੈ, ਕੀ ਉਮੀਦ ਕਰਦਾ ਕਿ ਉਹਦੇ ਕੋਲ ਅਕਾਲੀ ਵਾਲਾ ਕੋਈ ਵੋਟ ਬੈਂਕ ਪਿਆ, ਜਾਂ ਉਮੀਦ ਕਰਦੇ ਕਾਂਗਰਸੀਆਂ ਦਾ ਨਾਲ ਲਿਆਊਗਾ, ਜਾਂ ਉਹਨੂੰ ਲੱਗਦਾ ਕਿ ਭਾਜਪਾ ਨੂੰ ਤੋੜ ਲਿਆਊਗਾ, ਕੀ ਲੈ ਕੇ ਆਊਗਾ ਮਨਪ੍ਰੀਤ ਪਤਾ ਨਹੀਂ।
ਹੂੰ।
ਮੈਂ ਤਾਂ ਜਦ ਵੀ ਦੇਖਿਆ ਖੁੱਲੀ ਜੀਪ ਜੀ ਜਾਂ ਤਾਕੀਆਂ ਵਾਲੀ ਜੀਪ 'ਚ ਇਕੱਲੇ ਜਿਹਨੂੰ ਜਾਂਦੇ ਆਉਂਦੇ, ਹੁਣ ਪਤਾ ਨਹੀਂ ਇਹ ਮਨਪ੍ਰੀਤ ਨੂੰ ਵਾਪਸ ਲਿਆ ਕੇ Akali Dal ਕੀ ਸੋਚਦਾ। ਚਰਚਾ ਚੱਲੀ ਹੈ, ਹੋ ਸਕਦਾ ਕਿ ਮਨਪ੍ਰੀਤ ਦੀ ਵੀ ਲੋੜ ਹੋਵੇ ਕਿ ਮੈਂ ਫਿਰ ਸਾਹਮਣੇ ਆਵਾਂ, ਹੋ ਸਕਦਾ ਹੈ Akali Dal ਦੀ ਵੀ ਜ਼ਰੂਰਤ ਹੋਵੇ।
ਜੀ।
ਕੁਝ ਤਾਂ ਇਹ ਵੀ ਕਹਿੰਦੇ ਨੇ ਕਿ ਕੁਝ ਮਾਮਲੇ ਸੀ ਜਿਹੜੇ ਜਾ ਕੇ ਭਾਜਪਾ 'ਚ ਨਿਬੇੜਨੇ ਸੀ, ਸ਼ਾਇਦ ਉਹ ਨਿਬੜ ਗਏ ਹੋਣ, ਇਸ ਲਈ ਹੁਣ ਆਉਣ 'ਚ ਕੋਈ ਹਰਜ ਨਹੀਂ ਵਾਪਸ।
ਹੂੰ। ਦੀਪਕ ਜੀ, ਤੁਸੀਂ ਜਿਵੇਂ ਪਹਿਲਾਂ ਗੱਲ ਕੀਤੀ ਨਾ ਵੀ ਐਤਕੀ Punjab ਦੇ ਵਿੱਚ ਗੱਲ ਇਹ ਚੱਲ ਰਹੀ ਵੀ ਦਲ ਬਦਲੂਆਂ ਦਾ ਕੀ ਕਰਨਾ ਹੈ ਨਾ, ਜਿਹੜੀ ਆਪਾਂ ਗੱਲ ਉੱਥੋਂ ਸ਼ੁਰੂ ਕੀਤੀ ਸੀ ਵੀ elections ਦੇ ਵਿੱਚ ਵੈਸੇ ਆਮ ਤੌਰ ਤੇ ਹੋਣਾ ਤੇ ਇਹ ਚਾਹੀਦਾ, ਸਿਰਫ ਇਲੈਕਸ਼ਨ ਵੇਲੇ ਨਹੀਂ ਅਦਰਵਾਈਜ਼ ਵੀ, ਕਿ ਜਿਹੜੇ ਲੋਕਾਂ ਦੇ ਕਿਸੇ ਵੀ ਖਿੱਤੇ ਦੇ ਨਾਲ ਸੰਬੰਧਿਤ ਮਸਲੇ ਨੇ, ਮੁੱਦੇ ਨੇ, ਉਹਨਾਂ ਤੇ ਕੰਮ ਹੋਵੇ, ਉਹਨਾਂ ਤੇ ਵਿਚਾਰ ਕੀਤੇ ਜਾਣ, ਪਰ ਅਜਿਹਾ ਹੋ ਨਹੀਂ ਪਾਉਂਦਾ। ਹੁਣ Punjab ਦੇ ਵਿੱਚ ਮਲਟੀਪਲ issues ਨੇ, ਪਰ ਇੱਕ ਜਿਹੜਾ ਪਹਿਲੂ ਹੈ Punjab ਦੇ ਵਿੱਚ ਪਾਣੀ ਦਾ ਮੁੱਦਾ ਜੀ। ਪਾਣੀ ਦਾ ਭਾਵੇਂ ਘਟਦਾ ਵਾਟਰ ਟੇਬਲ ਹੋਵੇ ਜਾਂ ਹੁਣ ਜ਼ਹਿਰੀਲਾ ਹੋ ਰਿਹਾ ਪਾਣੀ ਆ, ਭਾਵ ਜਿਹੜੇ ਹੁਣ ਕੀਟਨਾਸ਼ਕ ਹੋਣ ਜਾਂ ਕੈਮੀਕਲ ਫੈਕਟਰੀਆਂ ਦਾ ਹੋਵੇ ਜਿਹੜਾ ਪਾਣੀ 'ਚ ਜਾ ਰਲਦਾ ਪਿਆ, ਉਹਦੇ ਕਰਕੇ ਪਾਣੀ ਦੀ ਗੁਣਵੱਤਾ ਪ੍ਰਭਾਵਿਤ ਹੋ ਰਹੀ ਆ। ਉਹਦੇ ਬਾਰੇ ਵੀ ਡਿਸਕਸ਼ਨ ਨਹੀਂ ਹੋ ਰਹੀ ਜੀ ਕੋਈ ਇਸ ਇਲੈਕਸ਼ਨ ਦੇ ਇਸ ਮੌਸਮ ਦੌਰਾਨ?
ਬਿਲਕੁਲ, ਇਹ ਬਹੁਤ ਫਿਕਰਮੰਦੀ ਵਾਲੀ ਗੱਲ ਹੈ ਕਿ ਸਿਰਫ ਜਦੋਂ ਵੀਹ ਪੱਚੀ ਦਿਨ ਚੋਣਾਂ 'ਚ ਬਚੇ ਹੋਣ ਤਦ ਵੀ Punjab ਦੇ ਇਸ਼ੂਆਂ ਦੇ ਉੱਤੇ, Punjab ਦੇ ਮਸਲਿਆਂ ਦੇ ਉੱਤੇ, Punjab ਦੇ ਪਹਿਲੂਆਂ ਦੇ ਉੱਤੇ ਕਿਸੇ ਮੰਚ ਤੋਂ ਕੋਈ ਚਰਚਾ ਨਹੀਂ।
ਜੀ। ਹੂੰ
ਲੀਡਰ ਬੋਲ ਰਿਹਾ, ਮੈਂ ਇੱਥੇ ਦਾ ਹੀ ਜੰਮਪਲ ਹਾਂ ਜੀ, ਮੈਂ ਇੱਥੇ ਦੇ ਪੁੱਤ ਹਾਂ ਜੀ, ਮੇਰਾ ਨਾਤਾ ਇਸ ਸ਼ਹਿਰ ਨਾਲ ਜੀ, ਮੈਂ ਪੂਰੇ Punjab ਦਾ ਰਾਜਾ ਜੀ, ਹੈਂ ਮੇਰੇ ਖਹਿਰਾ ਕਹਿੰਦੇ ਜੀ ਮੇਰੇ ਤੇ ਕੇਸ ਇਸੇ ਲਈ ਕੀਤੇ ਨੇ ਜੀ, ਹੈਂ ਉਹ ਕਹਿੰਦੇ ਜੀ ਵੀ bjp ਇੰਨਾ ਵਿਕਾਸ ਕਰ ਰਹੀ ਹੈ ਜੀ, ਹੈਂ ਮਤਲਬ ਨਿੱਜ ਰੋਣਾ, ਆਪਣੀਆਂ ਗੁਣਗਾਨ, ਆਪਣੀਆਂ ਪ੍ਰਾਪਤੀਆਂ, Punjab ਦੇ ਮਸਲਿਆਂ ਦਾ।
ਹੂੰ
ਇੱਕ ਤਾਂ ਕੁਝ ਮਸਲੇ ਵਿੱਚ ਜੀ ਉਹ ਨੇ ਜਿਹੜੇ ਚਿਰਜੀਵੀ ਚੱਲੇ ਆ ਰਹੇ, ਜਿਨ੍ਹਾਂ 'ਚ ਐਸ ਵਾਈ ਐਲ ਵਰਗਾ ਪਾਣੀ ਦਾ ਮਸਲਾ ਹੈ ਨਾ, ਜਿਨ੍ਹਾਂ 'ਚ ਚੰਡੀਗੜ੍ਹ ਬੋਲਦਾ, ਮਤਲਬ ਚੰਡੀਗੜ੍ਹ ਦੇ ਸਾਡੀ ਰਾਜਧਾਨੀ ਦਾ ਮਸਲਾ ਜਾਂ ਪੰਜਾਬੀ ਬੋਲਦੇ ਖਿੱਤੇ ਵਾਲਾ ਮਸਲਾ, ਉਹ ਪਿੰਡ ਵਾਲਾ ਮਸਲਾ, ਇਹ ਇਹ ਕੁਝ ਮਸਲੇ ਚਿਰਜੀਵੀ ਚੱਲੇ ਆਉਂਦੇ ਨੇ।
ਜੀ, ਜੀ,
ਫਿਰ ਹੁਣ ਤੁਸੀਂ ਹੱਦ ਸਰਹੱਦ ਬਦਲ ਨਹੀਂ ਸਕਦੇ, ਜਿਹੜੀ ਸਾਡੀ ਹੱਦ ਹੈ ਉਹ ਹੱਦ ਲੱਗਣ ਹੋਣ ਕਰਕੇ ਸਾਡਾ ਮਸਲਾ ਹੈਗਾ ਕਿ ਸਾਡਾ ਗੁਆਂਢੀ ਮੁਲਕ ਨਾਲ ਹੱਦ ਲੱਗਦੀ ਹੈ।
ਜੀ
ਫਿਰ ਉਹਦੇ ਵਿੱਚੋਂ ਇੱਕ ਨਸ਼ਿਆਂ ਵਾਲਾ ਮਸਲਾ Punjab ਦੇ ਹੁਣ ਜਿਹੜਾ ਜੜਾਂ ਜੜਾਂ 'ਚ ਤੇਲ ਦੇ ਰਿਹਾ, ਉਹ ਮੁੱਦਾ ਕਿੱਡਾ ਬੜਾ ਹੈ। ਬੇਰੁਜ਼ਗਾਰੀ ਵਾਲਾ ਮਸਲਾ ਹੈ, Punjab ਦੀ ਆਰਥਿਕਤਾ ਦਾ ਮਸਲਾ ਹੈ, ਕਿਸਾਨੀ ਮਸਲਾ ਹੈ, ਕਿਸਾਨੀ ਖੁਦਕੁਸ਼ੀਆਂ ਦਾ ਮਸਲਾ ਹੈ, ਇੱਥੇ ਇੰਡਸਟਰੀ ਦਾ ਮਸਲਾ ਹੈ, ਵਪਾਰੀ ਦੁਕਾਨਦਾਰ, ਕਿੰਨੇ ਮਸਲੇ ਨੇ।
ਜੀ।
ਇਹਨਾਂ ਚੋਂ ਕੋਈ ਮਸਲਾ ਨਹੀਂ ਛੂਹਿਆ ਜਾ ਰਿਹਾ। ਤੇ ਕਹਿੰਦੇ ਜ਼ਿੰਦਗੀ ਜੀਉਣ ਲਈ ਪਾਣੀ ਜ਼ਰੂਰੀ ਹੈ, ਔਰ Punjab ਜਿਸ ਦੇ ਨਾਂ ਤੇ ਵਸਦਾ ਹੈ, ਪਹਿਲਾਂ ਤਾਂ ਉਸ ਦੇ ਮਸਲੇ ਦੇ ਉੱਤੇ ਕਿਤੇ ਵੀ ਚਰਚਾ ਨਹੀਂ।
ਹੂੰ
ਤੁਸੀਂ ਬਿਲਕੁਲ ਦਰੁਸਤ ਫਰਮਾਇਆ ਕਿ ਇੱਕ ਤਾਂ ਪਾਣੀ ਹੈਗਾ ਲੈਵਲ ਥੱਲੇ ਜਾਣ ਵਾਲਾ, ਕਿ ਧਰਤੀ ਹੇਠਲਾ ਪਾਣੀ ਸਾਡਾ ਥੱਲੇ ਜਾਈ ਜਾਂਦਾ, ਅੱਸੀ ਪਰਸੈਂਟ ਨੱਬੇ ਪਰਸੈਂਟ ਸਾਡੇ ਬਲਾਕ ਡਾਰਕ ਜ਼ੋਨ 'ਚ ਜਾ ਚੁੱਕੇ ਨੇ।
ਜੀ, ਜੀ।
ਇੱਕ ਹੈਗਾ ਕਿ ਧਰਤੀ ਹੇਠਲਾ ਪਾਣੀ ਵੀ ਗੰਧਲਾ ਹੋ ਰਿਹਾ ਆ, ਜੀਰਾ ਸ਼ਰਾਬ ਫੈਕਟਰੀ ਵਾਲਾ ਮਾਮਲਾ ਉਸੇ ਚੋਂ ਜੰਮਿਆ ਨਾ।
ਜੀ।
ਫਿਰ ਫਿਰ ਹੈਗਾ ਸਾਡਾ ਦਰਿਆਵਾਂ ਵਾਲਾ ਮਸਲਾ, ਕਿ ਜਿੱਥੇ ਦਰਿਆਈ ਪਾਣੀਆਂ ਤੇ ਨਿਰਭਰ ਹੈ ਉਹ ਵੀ ਅਸੀਂ ਜ਼ਹਿਰੀ ਕਰ ਲਏ।
ਜੀ, ਹੂੰ
Punjab ਦਾ pollution ਕੰਟਰੋਲ ਬੋਰਡ ਕਹਿੰਦਾ ਹੈ ਕਿ ਜੀ ਜਿਹੜਾ ਬੁੱਢਾ ਦਰਿਆ ਜਿਹੜਾ ਹੁਣ ਗੰਦੇ ਨਾਲੇ 'ਚ ਬਦਲ ਗਿਆ, ਉਹਦਾ ਪਾਣੀ ਹੁਣ ਖੇਤੀਯੋਗ ਵੀ ਨਹੀਂ ਰਿਹਾ।
ਜੀ, ਹੂੰ
ਇਹ ਉਹ pollution ਕੰਟਰੋਲ ਬੋਰਡ ਕਹਿੰਦਾ ਜਿਹਨੇ ਇਸ ਨੂੰ ਬਚਾਉਣਾ ਸੀ, ਜਿਹਦੀ ਜ਼ਿੰਮੇਵਾਰੀ ਸੀ।
ਜੀ,
ਜੇ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੁੰਦੀ ਤਾਂ ਅੱਜ ਇਹ ਰਿਪੋਰਟ ਨਾ ਤੁਹਾਨੂੰ ਦੇਣੀ ਪੈਂਦੀ, ਅਸੀਂ ਇਸ ਪਰ ਚਰਚਾ ਨਾ ਕਰਦੇ।
ਹੂੰ ਜੀ।
ਇਹ ਦੇਖੋ ਹੁਣ ਇਹਦੇ ਲਈ ਇਕੱਲਾ ਮੌਜੂਦਾ ਦੋ ਸਾਲ ਦੀ ਸਰਕਾਰ ਤਾਂ ਜ਼ਿੰਮੇਵਾਰ ਨਹੀਂ।
ਹੂੰ
ਇਹਦਾ ਮਤਲਬ ਇਹ ਬੇਅੰਤ ਸਿੰਘ ਦਾ ਦੌਰ ਹੋਵੇ, ਚਾਹੇ ਭੱਠਲ ਦਾ, ਚਾਹੇ ਬਰਾੜ ਦਾ, ਚਾਹੇ ਕੈਪਟਨ ਦਾ, ਚਾਹੇ ਚੰਨੀ ਦਾ, ਚਾਹੇ ਹੈ ਨਾ ਬਾਦਲਾਂ ਦਾ, ਤੇ ਚਾਹੇ ਹੁਣ ਹੁਣ ਵਾਲੇ ਭਗਵੰਤ ਮਾਨ ਦਾ, ਇਹਦਾ ਮਤਲਬ ਸਾਰੀਆਂ ਧਿਰਾਂ ਇਹਦੇ ਜ਼ਿੰਮੇਵਾਰ ਨੇ ਕਿਸੇ ਨੇ ਇਸ ਮੁੱਦੇ ਤੇ।
ਹੂੰ
ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਸਥਿਤੀ ਕਿਹੋ ਜਿਹੀ ਭਿਆਨਕ ਹੈ।
ਜੀ।
ਲੁਧਿਆਣਾ ਖੇਤਰ ਦੇ ਵਿੱਚ ਤਿੰਨ ਸੌ ਤੋਂ ਵੱਧ ਡਾਈ ਇੰਡਸਟਰੀ ਚੱਲਦੀ ਹੈ, ਦੇਸ਼ ਭਰ 'ਚ ਡਾਈ ਇੰਡਸਟਰੀ ਬੰਦ ਹੈ, ਲਗਭਗ ਦੁਨੀਆ ਭਰ 'ਚ ਡਾਈ ਇੰਡਸਟਰੀ ਹੁਣ ਉਵੇਂ ਨਹੀਂ ਹੈ, ਪਰ ਸਾਡੇ ਉਹੀ ਪੁਰਾਣੀ ਰੰਗ ਵਾਲੀ ਇੰਡਸਟਰੀ ਚੱਲਦੀ ਆ, ਚਾਹੇ ਉਹ ਚਮੜਾ ਰੰਗੇ ਤੇ ਚਾਹੇ ਉਹ ਕੱਪੜਾ ਰੰਗੇ।
ਹੂੰ ਜੀ,
ਤਿੰਨ ਸੌ ਦੇ ਕਰੀਬ ਉਹ ਹੈ ਜਿਹੜੀ ਰਿਕਾਰਡ 'ਚ ਹੈ।
ਜੀ।
ਗੈਰ ਕਾਨੂੰਨੀ ਜਿਹੜੀਆਂ ਹੋਣੀਆਂ ਲੁਧਿਆਣੇ 'ਚ ਕਮਰੇ ਚੱਲਦੇ ਸਾਨੂੰ ਨਹੀਂ ਪਤਾ, ਉਹ 'ਚੋਂ ਦੋ ਸੌ ਸੱਠ ਤੋਂ ਵੱਧ ਦਾ ਜ਼ਹਿਰੀ ਪਾਣੀ ਸਿੱਧਾ ਦਰਿਆਵਾਂ 'ਚ ਡਿੱਗਦਾ, ਬੁੱਢੇ ਨਾਲੇ 'ਚ ਡਿੱਗਦਾ, ਤੇ ਫਿਰ ਉਹ ਅਬੋਹਰ, ਫਾਜ਼ਿਲਕਾ, ਗੰਗਾ ਨਗਰ ਤੱਕ ਲੋਕਾਂ ਨੇ ਵਰਤਣਾ ਉਹ ਪਾਣੀ, ਕਿਉਂਕਿ ਉੱਥੇ ਧਰਤੀ ਵਾਲਾ ਪਾਣੀ ਪੀਣ ਯੋਗ ਨਹੀਂ ਗਾ।
ਜੀ, ਹੂੰ
ਤੁਸੀਂ ਇਹਦੇ ਇੱਕ ਹੋਰ ਪਹਿਲੂ ਦੇਖੋ, ਜਿਹੜਾ ਸਾਡਾ ਸਤਲੁਜ ਜਦੋਂ ਨੰਗਲ ਤੋਂ ਤੁਰਦਾ ਤਾਂ ਖੁਦ ਕਹਿੰਦਾ ਹੈ ਇਹ pollution ਕੰਟਰੋਲ ਬੋਰਡ ਕਿ ਨੰਗਲ ਤੋਂ ਸਤਲੁਜ ਬੀ ਗ੍ਰੇਡ ਨਾਲ ਤੁਰਦਾ, ਏ ਗ੍ਰੇਡ ਦਾ ਪਾਣੀ ਨਹੀਂ।
ਹੂੰ
ਇਹਦਾ ਮਤਲਬ ਪਿੱਛੋਂ ਹੀ ਜਿੱਥੋਂ ਉੱਪਰੋਂ ਵੀ ਪਾਣੀ ਆ ਰਿਹਾ ਸਾਡਾ, ਉਹਦੇ ਵਿੱਚ ਕੁਛ ਨਾ ਕੁਛ ਮਿਲਾਵਟ ਹੋ ਗਿਆ, ਕਿਉਂਕਿ ਇੰਡਸਟਰੀ ਸਾਰੀ ਅਸੀਂ ਪਹਾੜਾਂ ਨੂੰ ਵੀ ਚੜਾ ਲਈ ਨਾ ਸਬਸਿਡੀਆਂ ਦੇਣ ਦੇ ਨਾਂ ਤੇ।
ਜੀ ਜੀ।
ਫਿਰ ਉਹ ਤੋਂ ਬਾਅਦ ਉਹ ਇਹੀ pollution ਕੰਟਰੋਲ ਕਹਿੰਦਾ ਕਿ ਬੀ ਗ੍ਰੇਡ 'ਚ ਸਤਲੁਜ ਨੰਗਲ ਤੋਂ ਤੁਰ ਕੇ ਕੀਰਤਪੁਰ ਸਾਹਿਬ ਟੱਕਣ ਤੋਂ ਬਾਅਦ ਟੱਪਣ ਤੋਂ ਬਾਅਦ ਹੈ ਇਹ ਸੀ ਗ੍ਰੇਡ ਦਾ ਹੋ ਜਾਂਦਾ,
ਹੂੰ
ਲੁਧਿਆਣੇ ਪਹੁੰਚ ਕੇ ਈ ਗ੍ਰੇਡ 'ਚ ਆ ਜਾਂਦਾ।
ਉਹ ਅੱਛਾ ਜੀ। ਹੂੰ
ਮਤਲਬ ਬੀ 'ਚ ਤੁਰਦਾ, ਸੀ 'ਚ ਕੀਰਤਪੁਰ ਟੱਪਦਾ ਤੇ ਲੁਧਿਆਣੇ ਤੱਕ ਅੱਪੜਦਿਆਂ ਅੱਪੜਦਿਆਂ ਲੁਧਿਆਣਾ ਖੇਤਰ ਜਦੋਂ ਬੁੱਢਾ ਦਰਿਆ ਨਾਲ ਬੁੱਢਾ ਨਾਲਾ, ਹੁਣ ਤਾਂ ਗੰਦਾ ਨਾਲਾ ਬਣਾ ਕੇ ਰੱਖਤਾ ਸੀ, ਉਹ ਜਦੋਂ ਮਿਲਦਾ ਤਾਂ ਈ ਗ੍ਰੇਡ ਹੋ ਜਾਂਦਾ।
ਹੂੰ
ਔਰ ਖਾਸ ਗੱਲ ਇਹ ਹੈ ਕਿ ਇਹਨੂੰ ਮਾਪਣ ਦਾ ਈ ਤੋਂ ਥੱਲੇ ਕੋਈ ਗ੍ਰੇਡ ਹੀ ਨਹੀਂਗਾ।
ਹੂੰ
ਹੁਣ ਇਹ ਤੋਂ ਆਖਰੀ ਗ੍ਰੇਡ ਈ ਹੈ। ਅਬੋਹਰ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਮੈਂ ਖੁਦ Punjab ਦੇ ਕੋਈ ਚਿੰਤਤ ਧਿਰਾਂ ਦੇ ਨਾਲ ਦੌਰਾ ਕੀਤਾ। ਵਿਜੇ ਜੀ, ਕੱਲੇ ਕੱਲੇ ਘਰ 'ਚ ਕੈਂਸਰ ਹੈ, ਕੱਲੇ ਕੱਲੇ ਘਰ 'ਚ ਅਪਾਹਜਤਾ ਅਪੰਗਪਣਾ ਪਿਆ, ਚਾਰ ਚਾਰ ਜੀ ਲੋਕਾਂ ਨੇ ਗਵਾ ਲਏ ਨੇ।
ਜੀ ਜੀ
ਉਹ ਕਹਿੰਦੇ ਜੀ ਸਾਨੂੰ ਟੀਬੀ ਹੈ, ਚਮੜੀ ਦੇ ਰੋਗ, ਪਿੰਡ 'ਚ ਗੂੰਗੇ ਬੋਲੇ ਜਵਾਕ, ਅਸੀਂ ਦੇਖ ਕੇ ਆਏ ਸਾਰਾ ਕੁਝ, ਤੇ ਸਰਕਾਰਾਂ ਨੂੰ ਦਿਖਦਾ ਨਹੀਂ।
ਜੀ। ਹੂੰ
ਸੋ ਇਸ ਲਈ ਇਹ ਮੁੱਦੇ ਵੀ ਜੇ ਲੋਕ ਮੁੱਦੇ ਨਹੀਂ ਬਣ ਰਹੇ ਚੋਣ ਮੁੱਦੇ, ਤਾਂ ਇਹਦਾ ਮਤਲਬ ਸਿਰਫ ਪੰਜ ਸਾਲ ਦੀ ਜਿੱਤਣ ਦਾ ਮਿਸ਼ਨ ਹੈ, ਇਹ ਤੋਂ ਵੱਧ ਕੇ ਕੁਛ ਨਹੀਂ।
ਹੂੰ ਹੂੰ ਦੀਪਕ ਜੀ, ਦੱਸਿਓ, Punjab 'ਚ ਸਵੇਰ ਤੋਂ ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ ਤੇ ਕੀ ਹਿਸਾਬ ਕਿਤਾਬ ਚੱਲ ਰਿਹਾ ਜੀ?
ਬਿਲਕੁਲ ਜੀ, ਸਵੇਰ ਨੂੰ ਦੇਸ਼ ਦੇ ਵਿੱਚ ਤੀਜੇ ਗੇੜ ਦੀਆਂ ਵੋਟਾਂ ਪੈਣੀਆਂ ਨੇ, ਉੱਧਰ ਤੀਜੇ ਗੇੜ ਦੀਆਂ ਵੋਟਾਂ ਪੈਣੀਆਂ ਤੇ ਉੱਧਰ Punjab ਦੇ ਵਿੱਚ, ਹਿਮਾਚਲ ਦੇ ਵਿੱਚ ਔਰ ਚੰਡੀਗੜ੍ਹ ਦੇ ਵਿੱਚ ਆਖਰੀ ਗੇੜ 'ਚ ਵੋਟਾਂ ਨੇ।
ਹੂੰ
ਸੋ ਆਖਰੀ ਗੇੜ ਦੀਆਂ ਵੋਟਾਂ ਦੇ ਹਵਾਲੇ ਲਈ ਕੱਲ੍ਹ ਨੂੰ ਨੋਟੀਫਿਕੇਸ਼ਨ ਜਾਰੀ ਹੋ ਜਾਣਾ। ਵੈਸੇ ਤਾਂ ਚੋਣ ਮਾਹੌਲ ਭਖਿਆ ਹੋਇਆ, ਪਰ ਚੋਣ ਪ੍ਰਕਿਰਿਆ ਦੇ ਹਵਾਲੇ ਨਾਲ ਕੱਲ੍ਹ ਨੂੰ ਉਹ ਦੌਰ ਖੁੱਲ੍ਹਣਾ ਕਿ ਜਿਸ ਤੋਂ ਬਾਅਦ ਉਮੀਦਵਾਰ ਆਪਣੀ ਨਾਮਜ਼ਦਗੀਆਂ ਭਰ ਸਕਦੇ ਨੇ।
ਜੀ। ਹੂੰ ਹੂੰ
ਸੋ ਇਸ ਲਈ ਤੇ ਜੇਕਰ ਮੈਂ ਤੀਜੇ ਗੇੜ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਇਸ ਵਾਰ ਗਿਆਰਾਂ ਸੂਬਿਆਂ ਦੀਆਂ ਤਰਾਨਵੇਂ ਸੀਟਾਂ ਤੇ ਵੋਟਾਂ ਪੈਣੀਆਂ, ਜਿਹ 'ਚੋਂ ਦਸ ਸੂਬੇ ਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਹੈ।
ਹੂੰ ਹੂੰ
ਸੋ ਉੱਥੇ ਕੱਲ੍ਹ ਵੋਟਾਂ ਪੈਣੀਆਂ, ਜਿਹ 'ਚ ਅਮਿਤ ਸ਼ਾਹ ਦੀ ਸੀਟ ਵੀ ਆਉਂਦੀ ਹੈ, ਸਿੰਧੀਆ ਹੋਰਾਂ ਦੀ ਸੀਟ ਸੀਟ ਵੀ ਆਉਂਦੀ ਹੈ।
ਜੀ।
ਸੋ ਕੁਝ ਵੱਡੇ ਲੀਡਰਾਂ ਦੇ ਨਾਮ ਹੈਗੇ। ਪਰ ਮੈਂ Punjab ਦੇ ਬਾਰੇ ਨਾਲ ਗੱਲ ਕਰ ਰਿਹਾ ਕਿ ਸਵੇਰ ਨੂੰ ਹਿਮਾਚਲ ਲਈ, ਚੰਡੀਗੜ੍ਹ ਲਈ ਔਰ Punjab ਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ। ਇਹਦੇ ਨਾਲ ਹੀ ਨਾਮਜ਼ਦਗੀਆਂ ਭਰਨ ਦੀ ਪ੍ਰਕਿਰਿਆ ਸ਼ੁਰੂ ਹੋ ਜਾਏਗੀ। ਚੌਦਾਂ ਮਈ ਤੱਕ ਕਾਗਜ਼ ਦਾਖਲ ਕੀਤੇ ਜਾ ਸਕਦੇ ਨੇ। ਸੋ ਅਜੇ ਮਤਲਬ ਲਿਸਟ ਜਿਵੇਂ congress ਦੀ ਅਜੇ ਇੱਕ ਉਮੀਦਵਾਰ ਦੀ ਰਹਿੰਦੀ ਹੈ ਤੇ ਉਹ ਲਗਭਗ ਮੰਨਿਆ ਜਾ ਰਿਹਾ ਕਿ ਘੁਆਏ ਨੂੰ ਮਿਲਣ ਜਾ ਰਹੀ ਹੈ ਉਹ ਟਿਕਟ, ਲਗਭਗ ਤੈਅ ਹੀ ਮੰਨਿਆ ਜਾ ਰਿਹਾ ਕਿ ਉਹ ਉਹਦੇ ਚਾਂਸ ਕਾਫੀ ਹੱਦ ਤੱਕ ਬਣ ਗਏ, ਫਿਰ ਉਹਨਾਂ ਨੂੰ ਮਿਲ ਜੇਗੀ।
ਜੀ। ਹੂੰ
ਤੇ ਉਹ ਤੋਂ ਬਿਨਾਂ ਜੀ bjp ਨੇ ਚਾਰ ਐਲਾਨਣੇ ਨੇ। ਸੋ ਕੱਲ੍ਹ ਇੱਕ ਸਮਾਗਮ ਸਿੰਘ ਜਾਖੜ ਹੋਰੀ ਮਿਲੇ ਸੀ, ਕਹਿੰਦੇ ਕੀ ਦੱਸੀਏ ਯਾਰ ਕਿੱਥੇ ਫਸਾਈ ਬੈਠੇ, ਲਿਸਟ ਸਮਝ ਨਹੀਂ ਆਉਂਦੀ। ਸੋ ਕਹਿੰਦੇ ਇੰਤਜ਼ਾਰ ਹੋ ਰਿਹਾ ਜੀ ਉਸ ਲਿਸਟ ਦਾ। ਸੋ ਇੱਧਰ ਜਦੋਂ ਮੈਂ ਪਿਛਲੀ ਵਾਰ ਦੇ ਹਵਾਲੇ ਨਾਲ ਦੇਖਦਾ ਤਾਂ Punjab ਦੇ ਵਿੱਚ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੇ ਦੌਰਾਨ ਇਹਨਾਂ ਅਠਾਰਾਂ ਸੀਟਾਂ ਬਣਦੀਆਂ ਨੇ, ਤੇਰਾਂ Punjab ਦੀਆਂ, ਚਾਰ ਹਿਮਾਚਲ ਦੀਆਂ ਤੇ ਇੱਕ ਚੰਡੀਗੜ੍ਹ ਦੀ।
ਹੂੰ ਹੂੰ
ਇਹਨਾਂ ਅਠਾਰਾਂ ਸੀਟਾਂ ਤੇ ਤਿੰਨ ਸੌ ਉਨਾਹਠ ਉਮੀਦਵਾਰ ਮੈਦਾਨ 'ਚ ਸੀਗੇ ਪਿਛਲੀ ਵਾਰ, ਜਿਨ੍ਹਾਂ ਚੋਂ Punjab ਦੀਆਂ ਤੇਰਾਂ ਦੇ ਉੱਤੇ ਦੋ ਸੌ ਅਠੱਤਰ ਉਮੀਦਵਾਰ ਸੀ ਤੇ ਵਿਜੇ ਜੀ ਹਿਮਾਚਲ ਦੀਆਂ ਚਾਰ ਦੇ ਉੱਤੇ ਪੰਤਾਲੀ ਸੀ, ਚੰਡੀਗੜ੍ਹ ਦੀ ਇੱਕ ਦੇ ਉੱਤੇ ਛੱਤੀ ਸੀ।
ਜੀ। ਹੂੰ ਹੂੰ ਉਹ ਅੱਛਾ ਜੀ, ਉਹ ਬੱਲੇ।
ਮਤਲਬ ਹਾਂਜੀ, ਹਾਂ, ਇਹ ਆਪਣੇ ਆਪ 'ਚ ਕਮਾਲ ਸੀਗਾ ਕਿ ਚੰਡੀਗੜ੍ਹ ਦੀ ਇੱਕ ਸੀਟ ਦੇ ਉੱਤੇ ਛੱਤੀ ਉਮੀਦਵਾਰ ਸੀ ਤੇ ਹਿਮਾਚਲ ਦੀਆਂ ਚਾਰ ਦੇ ਉੱਤੇ ਪੰਤਾਲੀ ਸੀ ਔਰ Punjab ਦੀਆਂ ਤੇਰਾਂ ਦੇ ਉੱਤੇ ਦੋ ਸੌ ਅਠੱਤਰ ਉਮੀਦਵਾਰ ਸੀ। ਸੋ ਇਸ ਵਾਰ ਚੌਦਾਂ ਮਈ ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ ਤੇ ਕਾਗਜ਼ਾਂ ਦੀ ਜਾਂਚ ਪੜਤਾਲ ਹੁੰਦਿਆਂ ਤੇ ਸਤਾਰਾਂ ਤਰੀਕ ਤੱਕ, ਸਤਾਰਾਂ ਮਈ ਤੱਕ ਨਾਮ ਵਾਪਸ ਲਏ ਜਾ ਸਕਦੇ।
ਜੀ।
ਤੇ ਫਿਰ ਉਹ ਜਿਨ੍ਹਾਂ ਨੇ ਨਾਲ ਭਰੇ ਹੁੰਦੇ ਆ, ਮਤਲਬ ਅੰਡਰਟੇਕਿੰਗ ਦੇ ਲਈ ਕਾਗਜ਼, ਉਹਨਾਂ ਦੇ ਕਾਗਜ਼ ਵੀ ਵਾਪਸ ਹੋ ਜਾਂਦੇ। ਫਿਰ ਸਤਾਰਾਂ ਮਈ ਨੂੰ ਸ਼ਾਮ ਨੂੰ ਸਾਨੂੰ ਪਤਾ ਲੱਗ ਜਾਏਗਾ ਕਿ ਕੁੱਲ ਕਿੰਨੇ ਉਮੀਦਵਾਰ Punjab ਦੇ ਲਈ ਹੈਗੇ ਨੇ। ਸੋ ਕੱਲ੍ਹ ਤੋਂ ਇੱਕ ਤਰ੍ਹਾਂ ਨਾਲ ਅਸਲ ਦੇ ਵਿੱਚ ਪ੍ਰਕਿਰਿਆ ਹੁਣ ਸ਼ੁਰੂ ਹੋ ਜਾਏਗੀ। ਹੁਣ ਕਾਗਜ਼ ਦਾਖਲੀ ਦੇ ਰੋਡ ਸ਼ੋਅ ਹੋਣਗੇ। Punjab ਦੇ ਲੋਕ ਰੋਡ ਸ਼ੋਅ ਤੋਂ ਬਹੁਤ ਔਖੇ ਹੋਏ ਪਏ ਨੇ ਜੀ ਹੁਣੇ, ਹਜੇ ਅਗਲੇ ਪੱਚੀ ਦਿਨ ਜ਼ੋਰ ਲੱਗਣਾ ਹੈ।
ਹੂੰ
ਖਾਸ ਕਰਕੇ ਜਦੋਂ ਸੱਤਾਧਾਰੀ ਧਿਰ ਦੇ ਪ੍ਰਚਾਰਕ ਰੋਡ ਸ਼ੋਅ ਦੇ ਸ਼ੌਕੀਨ ਸਾਡੇ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਫਿਰ ਬਾਜ਼ਾਰ ਬੰਦ ਕਰਾਉਂਦੇ ਨੇ, ਗਲੀਆਂ ਬੰਦ ਕਰਾਉਂਦੇ ਨੇ, ਪੁਲਿਸ ਫੋਰਸ ਹੁਣ ਵੀ ਉਵੇਂ ਹੀ ਲੱਗਦੀ ਹੈ।
ਹੂੰ
ਉਹ ਮਤਲਬ ਇਹ ਇੱਕ ਬਹੁਤ ਪਹਿਲੂ ਔਖਾ, ਅਗਲੇ ਕਹਿੰਦੇ ਕਿ ਪ੍ਰਚਾਰ ਹੈ ਕਿ ਸਾਡਾ ਕਾਰੋਬਾਰ ਠੱਪ ਕਰਨਾ।
ਮੈਂ ਨਾ ਦੀਪਕ ਜੀ, ਜਦੋਂ ਸਕੂਲ ਦੀ ਗੱਲ ਆ, ਉਦੋਂ ਇੱਕ ਕਵਿਤਾ ਲਿਖੀ ਸੀਗੀ, ਸੱਤਵੀਂ ਨੌਵੀਂ ਸੀ, ਅੱਠਵੀਂ ਨੌਵੀਂ ਸੀਗਾ ਮੈਂ। ਉਹ ਸੀਗਾ ਵੀ अखबारों में इश्तेहार छपवा दो, गलियों में पोस्टर लगवा दो, आ, करवा दो ऐलान गली मोहल्ले और बाज़ारों में।
ਹੂੰ
ਅੱਗੇ ਕੁਝ ਹੁਣ ਮੈਨੂੰ ਸਤਰਾਂ ਭੁੱਲ ਰਹੀਆਂ ਨੇ। ਉਹ ਸੀਗਾ ਕਿ ਉਹ ਸੀਗਾ ਕਿ क्योंकि अब चुनाव नज़दीक आ रहे हैं, जन सुविधा के विषय पर भाषण देने मंत्री जी हमारे शहर आ रहे हैं।
ਹਾਂ
ਕਿਉਂਕਿ ਹਾਂ, ਗੱਲ ਕਰਨੀ ਜਨ ਸੁਵਿਧਾ ਦੀ ਤੇ ਉਹ ਸੜਕਾਂ ਬੰਦ ਕਰਾ ਦਿਓ।
ਚਲੋ, ਹਾਂ, ਸਹੂਲਤਾਂ ਹੀ ਖੋਹ ਲੈਣੀਆਂ, ਹਾਂ, ਸਹੂਲਤਾਂ ਹੀ ਖੋਹ ਕੇ ਸਹੂਲਤਾਂ ਦੇਣ ਦੀ ਗੱਲ ਕਰ।
ਹਾਂ, ਸੋ ਹਾਂ, ਸਹੂਲਤਾਂ ਖੋ ਕੇ ਸਹੂਲਤਾਂ ਦੇਣ ਦੀ ਗੱਲ।
ਇਸ ਵਾਰ ਫੇਰ ਇਸ ਵਾਰ ਇਸ ਵਾਰ ਫੇਰ ਪ੍ਰਧਾਨ ਮੰਤਰੀ ਜੀ ਕਹਿਣ ਲੱਗੇ ਨੇ ਕਿ ਮੈਂ ਕਾਨੂੰਨੀ ਸਲਾਹ ਲੈ ਰਿਹਾ ਤਾਂ ਕਿ ਲੁੱਟਿਆ ਹੋਇਆ ਪੈਸਾ ਤੁਹਾਨੂੰ ਦਿੱਤਾ ਜਾ ਸਕੇ ਵਾਪਸ।
ਹੂੰ ਸੋ ਉਹ ਕਾਨੂੰਨੀ
ਉਹੀ ਪੰਦਰਾਂ ਲੱਖ ਵਾਲਾ ਜੁਮਲਾ ਕਿ ਪੰਦਰਾਂ ਪੰਦਰਾਂ ਲੱਖ ਤੁਹਾਡੇ, ਹਾਂ, ਪੰਦਰਾਂ ਪੰਦਰਾਂ ਲੱਖ ਤੁਹਾਡੇ ਖਾਤਿਆਂ 'ਚ ਆਊਗਾ।
ਨਾ, ਬਿਲਕੁਲ ਕਾਨੂੰਨੀ ਸਲਾਹ ਕਿਹੜਾ ਮੁਫਤ ਆ।
ਇਹ ਦੁਬਾਰਾ ਉਸ ਜੁਮਲੇ ਨੂੰ ਫੈਲਾਉਣ ਦੇ ਹੁਣ ਨਵੇਂ ਤਰੀਕੇ ਨਾਲ ਸ਼ੁਰੂ ਹੋ ਗਿਆ।
ਜੀ ਜੀ
ਇਸ ਲਈ ਜੁਮਲੇ ਵੰਡਣੇ ਸਾਡੇ ਸਾਰੇ ਲੀਡਰਾਂ ਨੂੰ ਆਉਂਦੇ ਆ,
ਹੂੰ ਰੀਸਾਈਕਲਿੰਗ ਕਹਿੰਦੇ ਵਾਤਾਵਰਣ ਲਈ ਵਧੀਆ ਹੁੰਦੀ ਆ। ਵਾਤਾਵਰਣ ਲਈ ਤਾਂ ਪਤਾ ਨਹੀਂ ਰੀਸਾਈਕਲ ਪਲਾਸਟਿਕ ਕੀਤਾ ਕਿੰਨਾ ਚੰਗਾ, ਪਰ politics ਦੇ ਵਿੱਚ ਰੀਸਾਈਕਲਿੰਗ ਬੜੀ ਕਾਰਗਰ ਸਿੱਧ ਹੋ ਜਾਂਦੀ ਆ ਨੇਤਾਵਾਂ ਲਈ।
ਬੜੀ ਕਾਰਗਰ ਸਿੱਧ ਹੁੰਦੀ ਹੈ। ਬਿਲਕੁਲ ਬਿਲਕੁਲ ਬਿਲਕੁਲ, ਪੁਰਾਣੇ ਹਥਿਆਰ ਮਾਂਜ ਮਾਂਜ ਕੇ ਬਾਹਰ ਲਿਆਉਂਦੇ ਆ।
ਜੀ ਜੀ।